ਸਰ ਕੀ ਮਾਮਲਾ ਸਾਰੇ ਕੀ ਗੱਲ ਹੈ ਜੀ ਮਾਜੋਗ ਡੀਆਈਜੀ ਸਾਹਿਬ ਬਟਿੰਡਾ ਰਹੇ ਬਟਿੰਡਾ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਟਿੰਡਾ ਇਹਦੇ ਦिशाੰਗਰ ਦੇਸ਼ਾਂ ਤੇ ਜਿਹੜੀ ਮਾੜੇ ਅਸਰਾਂ ਦੇ ਖਿਲਾਫ ਚਲਾਈ ਜਾ ਰਹੀ ਮਹੀਨੇ ਦੇ ਤਹਿਤ ਕੱਲ ਇੱਕ ਜਿਹੜਾ 26 ਸਤਪਾਦਸ਼ੀ ਨੂੰ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਤਰਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ 25 ਤਰੀਕ ਨੂੰ 7 ਰਾਤ 9 ਵਜੇ ਇੱਕ ਫੋਨ ਆਇਆ ਅਣਜਨਨ ਨੰਬਰ ਤੋਂ ਤੇ ਜਿਨ੍ਹਾਂ ਨੇ ਉਹਨੂੰ ਉਤਪਕੀਆਂ ਦੇ ਕੇ ਉਹਦੇ ਪਾਸੋਂ 2 ਲੱਖ ਰੁਪਏ ਦੀ ਤੇ 1 ਲੱਖ ਰੁਪਏ ਦੀ ਜਿਹੜੀ ਹੈਗੀਆਂ ਮੰਗ ਕੀਤੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ 3 ਬੰਦਿਆਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ ਇਹਦੇ ਚ ਨਦੀਰ ਖਾਨ, सलीम ਖਾਨ ਤੇ ਇੰਦਰਜੀਤ ਇਹ ਤੇ ਨੌਂਤਲਵੰਡੀ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਤੇ ਦੋ ਦੋਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ ਔਖਤ ਚਾਣਾ ਤਲਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਇਹ ਲੈ ਰੈਸ਼ ਕਰਿਆ ਸਰ ਇਹਨਾਂ ਤੋਂ ਕੋਈ ਬ੍ਰਾਂਮਿਕੀ ਕੀ ਗੱਲ ਚੀਜ਼ ਦੀ ਇਹਨਾਂ ਤੋਂ ਵੀ ਅਸਲਾ ਬ੍ਰਾਂਮਿਕ ਕੀਤਾ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਇਹ ਹਾਲੇ ਇਹਦੇ ਤੇ ਜਿਹੜੀ ਆ ਅਸੀਂ ਤਫਤੀਸ਼ ਕਰਦੇ ਆ ਤੇ ਉਹ ਚੱਲਦੀ ਰਹਾਂਦੀ ਕੁਝ ਚੱਲ ਗਈ ਹੈ ਤੇ ਉਹ ਅੱਗੇ ਦੱਸਾਂਗੇ ਸਰ ਇਹਨਾਂ ਨਾਲ ਕੋਈ ਕਿਸੇ ਗਿਆਨਮਈ ਵੀ ਲਿੰਕ ਹੈਗਾ ਜਾਂ ਕਿਸੇ ਦਾ ਲਿੰਕ ਹੋਵੇ ਜਾਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈਗੀ ਜਾਂ ਇਉਂ ਹੀ ਮੋਢਲੀ ਤਰਤੀਨ ਸ਼ਾਲੇ ਦੇ ਇਰੀਆ ਉਹਦੇ ਵਿੱਚ ਸਾਡੇ ਸਭ ਤੋਂ ਫਰਸਟ ਪ੍ਰੋਜੈਕਟ ਵੀ ਸੀ ਕਿ ਵੀ ਅਸੀਂ ਇਹਨਾਂ ਨੂੰ ਮਾਰਿਆਂ ਅੰਸ਼ਰਾਂ ਦੇ ਨਾਲ ਪਹਿਲਾ ਪਹਿਲ ਦੇਦਾਰ ਤੇ ਖੜੀਏ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਦੀ ਭਾਵਨਾ ਪੈਦਾ ਹੁੰਦੀ ਹੈ ਉਹ ਜਿਹੜੀ ਇਹ ਦੂਰ ਹੋ ਸਕੇ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਜਿਵੇਂ ਵੀ ਹੋਊਗਾ ਇਹ ਦੇ ਲਾਈਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ ਉਹ ਤੁਹਾਨੂੰ ਦੱਸਾਂ ਸਰ ਲਗਾਤਾਰ ਕਾਪੀ ਦੇ ਮਾਮਲੇ ਤੇ ਲੋੜੀ ਸਾਡੇ ਜਾ ਰਹੇ ਨੇ ਪਿਛਲੇ ਸਮੇਂ ਦੇ ਵੀ ਕੀ ਮਾਮਲੇ ਦਰਜ ਕੀਤੇ ਨੇ ਪੁਲਿਸ ਨੇ ਬੰਦੇ ਵੀ ਫੜੇ ਗਏ ਨੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਪਾਰੀਆਂ ਦੇ ਘਰ ਸਾਬ ਦੇਖ ਨੂੰ ਮਿਲ ਜਾਏਗਾ ਈ ਪੀਲ ਕਰਨੀ ਜਾਉਂਗੇ ਲੋਕਾਂ ਨੂੰ ਤਾਂ ਕਿ ਉਹ ਉਹਨਾਂ ਦਾ ਤਾਂ ਜੋ ਮਲਾਲ ਬਣਿਆ ਰਹੇ ਦੇਖੋ ਮੇਰੇ ਕੋਲ ਜਿਹੜਾ ਹੈ ਇੱਕ ਮਤਲਬ ਪਹਿਲਾ ਆਇਆ ਸੀਗਾ ਧਿਆਨ ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ ਤੇ ਇੱਕ ਜਿਹੜਾ ਹੈਗਾ ਦੂਸਰਾ ਮਸਲਾ ਮੇਰੇ ਤੇ ਆਇਆ ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤਰੰਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਜਿਹੜਾ ਫੜ ਲਿਆ ਤੇ ਉਹ ਪਹਿਲੀ ਜਿਹੜੀ ਗੋਲ ਸੀਗੀ ਉਹਦੇ ਚ ਵੀ ਅਸੀਂ ਦੋਸ਼ੀਆਂ ਜਿਹੜਾ ਫੜ ਲਿਆ ਅੱਜਗਾ ਤੇ SSP ਸਾਫ਼ ਦੀਆਂ ਸਖਤ ਹਦਾਇਤਾਂ ਹੈਗੀਆਂ ਵੀ ਇਹਦੇ ਚ ਰੈਂਕਸ਼ਨ ਦੇ ਵਿੱਚ ਜਾਂ ਫਰਤੀ ਐਕਸਟਰੈਕਸ਼ਨ ਕਰਨਾ ਜਿਹੜੀਆਂ ਆਉਂਦੀਆਂ ਇਹਦੇ ਤੇ ਸਭ ਤੋਂ ਸਭ ਘਰਾਂ ਵਿੱਚ ਜਿਹੜੀਆਂ ਪਹਿਲ ਦੇ ਆਧਾਰ ਤੇ ਕੀਤੀ ਜਾਵੇ ਇਹ ਦੋਸ਼ੀਆਂ ਨੂੰ ਫੜ ਕੇ ਇਮੀਡੀਏਟਲੀ ਜਿਹੜਾ ਹਵਾਲਾ ਦਿੱਤੀ ਚੇ ਲੋਕਾਂ ਨੂੰ ਇਸ ਤਰ੍ਹਾਂ ਦੀ ਬੀਨ ਕਰੀ ਜਾਂਦੇ ਲੋਕਾਂ ਨੂੰ ਇਹ ਵੀ ਕਰਦਾ ਕਿ ਜੇ ਕੋਈ ਵੀ ਤੁਹਾਡੇ ਕੋਲ ਕੋਈ ਐਹੋ ਜਿਹੀ ਕਾਲ ਆਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੀ ਬਿਲਕੁਲ ਲੋੜ ਨਹੀਂ ਪੈਸੇ ਦੇਣ ਦੀ ਲੋੜ ਨਹੀਂ ਤੇ ਪ੍ਰਾਪਰਟੀ ਦੀ ਕੋਈ ਡਰ ਭੈ ਦੀ ਭਾਵਨਾ ਪੈਦਾ ਕਰਦੀ ਲੋੜ ਨਹੀਂ ਪੁਲਿਸ ਤੁਹਾਡੇ ਨਾਲ ਹੈ ਐਸਐਸਪੀ ਸਾਹਿਬ ਤੁਹਾਡੇ ਨਾਲ ਹੈ ਤੇ ਕੁਝ ਅਫਸਰ ਤੁਹਾਡੇ ਨਾਲ ਹੈ